ਤੁਸੀਂ ਕੇਸਦਾਰ ਤੇ ਆਏ ਹੋ ਤੁਸੀਂ ਮੈਂ ਗੁੱਸਾ ਨਾ ਕਰ ਦਿਓ ਕੋਈ ਨਾ ਮੈਨੂੰ ਮਿਸ ਅੰਡਰਸਟੈਂਡ ਕਰ ਲਿਓ ਸ੍ਰੀ ਅਕਾਲ ਤਖਤ ਸਾਹਿਬ ਦੇ ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ ਮੈਂ ਦਾਸ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਗੁਰੂ ਸਾਹਿਬ ਦੇ ਚਰਨ ਪਰਸੇ ਆ ਔਰ ਮੈਂ ਆਪਣੀ ਭਾਵਨਾ ਤਾਂ ਦੱਸ ਸਕਦਾ ਕਿਸੇ ਦੀ ਕਿੰਨੀ ਆਸਥਾ ਹੈ ਉਹਦੇ ਬਾਰੇ ਦਾਸ ਕੀ ਕਹਿ ਸਕਦਾ ਮਗਰ ਮੇਰੀ ਸਭ ਨੂੰ ਬੇਨਤੀ ਹੋਊਗੀ ਕਿ ਸਿਆਣਪਾ ਘਰੇ ਛੱਡ ਕੇ ਆਇਓ ਟਹਿ ਕੇ ਆਇਓ ਢੇਰੀ ਹੋ ਕੇ ਆਇਓ ਗੁਰੂ ਸਾਹਿਬ ਜਾਨੀ ਜਾਨ ਨੇ ਇੱਥੇ ਦੇ ਵੱਧ ਦਿਮਾਗ ਲੜਾਇਆ ਤੇ ਸਿਆਣਪਾ ਲੜਾਈਆਂ ਤੇ ਫਿਰ ਮਾਲਕ ਸਮਰਥਨ ਇਸ ਲਈ ਮੁਦਾਸ ਦੀ ਕੋਈ ਅਪੀਲ ਨਹੀਂ ਅਈ ਤਾਂ ਹੈ ਗੁਰੂ ਘਰ ਦੇ ਨਿਮਾਣੇ ਜੇ ਸੇਵਕ ਨਾ ਚੀਜ਼ ਇਨਸਾਨ ਗੁਰੂ ਘਰ ਦੇ ਗੋਲੇ ਗੁਰੂ ਘਰ ਦੇ ਕੂਕਰ ਇਸ ਲਈ ਮੈਨੂੰ ਐਵੇਂ ਤੁਸੀਂ ਪੁੱਛੀ ਜਨ ਮੇਰਾ ਮੈਂ ਤਾਂ ਆਪਦੀ ਗੱਲ ਕਰ ਸਕਦਾ ਜਿਹੜੇ ਸਿਆਣਪਾ ਲਾਉਂਦੇ ਮੈਂ ਤਾਂ ਉਹਨਾਂ ਨੂੰ ਬੇਨਤੀ ਕਰ ਸਕਦਾ ਮੰਨਨੀ ਨਾ ਮੰਨਨੀ ਜੀ ਕੇ ਮਾਲਕ ਤਾਂ ਜਾਣਦਾ ਹੀ ਹੈ ਨਾ ਜੀ ਮਾਲਕ ਤਾਂ ਲੁਕੋਲਣਗੇ ਇਹ ਤਾਂ ਉਹ ਅਕਸਰ ਹੈ ਮਸ਼ੀਨਾਂ ਨੇ ਜਿਹੜੀਆਂ ਦੁਨੀਆ 'ਚ ਕਦੇ ਬਣੀਆਂ ਨਹੀਂ ਤੇ ਕਾਹ ਦੀ ਚੱਕਰਾਂ 'ਚ ਤੁਸੀਂ ਐਵੇਂ ਦੁਨੀਆਵੀ ਖੇਡ 'ਚ ਪਏ ਦਾਸ ਆ ਜੀਤੇ ਗੁਰੂ ਦੇ ਚਰਨਾਂ 'ਚ ਗੁਰੂ ਹਰਕਮੰਦ ਸਾਹਿਬ ਸੱਚੇ ਦੇ ਚਰਨਾਂ 'ਚ ਹਾਜ਼ਰ-ਨਾਜ਼ਰ ਉਹਨਾਂ ਨੂੰ ਉਹਨਾਂ ਦੇ ਚਰਨ ਪਰਸ ਕੇ ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਆਤਮ ਸਤਿ ਕਰੂ ਕੇ ਚਰਨ ਪਰਸ ਕੇ ਦਾਸ ਜੀ ਸ੍ਰੀ ਅਕਾਲ ਪੁਰਖ ਸਾਹਿਬ ਪੇਸ਼ ਹੋ ਕੇ ਆਪ ਦੀ ਜਿਹੜੀ ਬਰਿਆਦ ਹੈ ਬੇਨਤੀ ਹੈ ਅਰਜੋਈ ਹੈ ਤਨ ਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਦੇ ਰੂਪ 'ਚ ਵੀ ਜਿੰਨੀ ਸੋਚੀ ਆ ਤੇ ਲਿਖਤੀ ਤੌਰ ਤੇ ਵੀ ਦਾਸ ਅਜ ਹਾਜ਼ਰ ਹੋ ਕੇ ਦੇਖਦੇ ਕਰਦੇ ਆਂ ਪੰਜ ਪੰਨਿਆਂ ਦੀ ਖਾਸ ਇਹ ਬ੍ਰਹਮਾ ਨਾਮ ਕਰਨ ਆਈ ਤੁਸੀਂ ਸ਼ਾਇਦ ਦਾਸ ਦੀ ਭਾਵਨਾ ਨਹੀਂ ਸਮਝ ਸਕੇ ਜੀ ਤੁਹਾਨੂੰ ਆ ਵੀ ਅਸੀਂ ਦੁਨਿਆਵੀ ਜੀ ਆ ਠੀਕ ਹੈ ਜੀ ਇਹ ਜਿਹੜੀਆਂ ਵਜ਼ੀਰੀਆਂ ਬਜ਼ੂਰੀਆਂ ਆ ਉਹ ਕੋ ਸਾਡੀ لیاقت ਨਹੀਂ ਉਹ ਵੀ ਗੁਰੂ ਦੀ ਬਖਸ਼ਿਸ਼ ਨਾਲ ਹੀ ਚਾਨੂੰ ਮਿਲਦੀ ਆ ਔਰ ਅਸੀਂ ਕਿਨ ਕਿਨ ਭੁਲਣ ਹਾਰ ਮਨੇ ਮਾਣਿਆ ਨਾ ਚੀਜ਼ਾ ਗੁਨੇਗਾਰ ਹਾਂ ਨੂਨ ਹਰਾਮੀ ਆ ਔਰ ਦਾਸ ਸ੍ਰੀ ਅਕਾਲ ਤੱਕ ਸਾਹਿਬ ਨੂੰ ਤਨ ਤਨ ਸੇਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਬੇਨਤੀ ਫਰਿਆਦ ਰੱਖਤੀ ਆ ਕੋਈ ਦਲੀਲ ਨਹੀਂ ਠੀਕ ਹੈ ਜੀ ਕਿਉਂਕਿ ਗੁਰੂ ਸਾਹਿਬ ਜਾਨੀ ਜਾਨ ਸੱਚੇ ਪਾਤਸ਼ਾਹ ਸਮਰਾਤ ਨੇ ਔਰ ਸੱਚੇ ਪਾਤਸ਼ਾਹ ਦੇ ਤਖਤੋਂ ਸੱਚੇ ਪਾਤਸ਼ਾਹ ਜੀ ਦੇ ਮੈਂ ਤਾਂ ਦਾਸ ਦਾ ਸੱਚੇ ਪਾਤਸ਼ਾਹ ਨੂੰ ਵੇਖਦਾ ਜੀ ਸੱਚੇ ਪਾਤਸ਼ਾਹ ਦਾ ਜੋ ਹੁਕਮ ਆਦੇਸ਼ ਹੋਊਗਾ ਸਿਰ ਮੱਤੇ ਪ੍ਰਵਾਨ ਹੋਊਗਾ ਔਰ ਗੁਰੂ ਘਰ ਦਾ ਗੋਲਾ ਹੋਣ ਦੇ ਨਾਤੇ ਝਾੜੂ ਵਰਤਾਰ ਹੋਣ ਦੇ ਨਾਤੇ ਗੁਰੂ ਘਰ ਦਾ ਸਭ ਤੋਂ ਨਿਮਾਣਾ ਨਾ ਚੀਜ਼ ਸੇਵਕ ਹੋਣ ਦੇ ਨਾਤੇ ਦਾਸ ਹਰ ਹੁਕਮ ਸ਼ਿਰ ਮੱਤੇ ਪ੍ਰਵਾਨ ਕਰਦਾ ਹਾਂ ਇਹੀ ਦਾਸ ਦਾ ਸਪਸ਼ਟੀਕਰਨ ਹੈ ਇਹੀ ਦਾਸ ਦੀ ਅਰਜ਼ੋਈ ਹੈ ਇਹੀ ਦਾਸ ਦੀ ਬੇਨਤੀ ਸਰ ਰਿਕਮ ਦੀ ਇੱਕ ਸਵਾਲ ਇਹ ਹੈ ਕਿ ਜਿਹੜੇ ਜਿਨ੍ਹਾਂ ਦੇ ਵੱਲੋਂ ਸਪਸ਼ਟੀਕਰਨ ਤਾਂ ਮੰਗਿਆ ਗਿਆ ਸੀ ਹਾਂਜੀ 42 ਦਾ ਪੰਜਾਬ ਸਰਕਾਰ ਦਾ ਇੱਕ ਤੋਂ ਕਾਹਤੇ ਦਾ ਸਪਸ਼ਟੀਕਰਨ ਜੀ ਦੇਖੋ ਅੱਜ ਜੀ ਤੁਸੀਂ ਸ਼ਾਇਦ ਤੁਸੀਂ ਤਾਂ ਰੋਜ਼ ਆਉਂਦੇ ਹੋ ਨਾ ਜੀ ਇਸ ਲਈ ਚੋਂ ਤਾਂ ਸ਼ਾਇਦ ਰੱਬ ਦੇ ਨੇੜੇ ਹੋ ਦਾਸ ਭੁੱਲਨ ਹਾਰ ਨਾ ਚੀਜ਼ ਇਨਸਾਨ ਹੈ ਗੁਰੂ ਦੇ ਦਰ ਤੇ ਆਇਆ ਉਹਨਾਂ ਤਨ ਤਨ ਸ਼੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨ ਪਰਸਨ ਆਸਤੇ ਆਏ ਇਸ ਲਈ ਮੈਂ ਕੋਈ ਦਲੀਲ ਸਿਆਸੀ ਗੱਲ ਨਹੀਂ ਕਰਨੀ ਮੇਰੇ ਨਾਲ ਸਿਆਸੀ ਗੱਲ ਕਰਨੀ ਬਾਹਰ ਕਰ ਲਿਓ ਮੈਂ ਉਹ ਸਿਆਸੀ ਚਲ ਬਾਹਰ ਕਰਨੀ ਕੋਟੋ ਕਰਨੀ ਹੈ ਵਿਕ੍ਰਮ ਜੀ ਕੱਲ ਜ਼ਰੂਰ ਆਪਾਂ ਦੇਖਾਂਗੇ ਕਿ ਆਪ ਖਦ ਖੁਦ ਪਹਿਲੇ ਖਮਤਾ ਜੀ ਦਾ ਪੱਤਰ ਸੰਭੇਆ ਕਿ ਦੋ ਸਪਸ਼ਟੀਕਰਨ ਕਾਲਤਖ ਸਾਹਿਬ ਨੂੰ ਮੰਗਿਆ ਕਿ ਆਪ ਤੁਹੇ ਪੇਸ਼ ਨਹੀਂ ਹੋਏ ਬਾਕੀ ਤੁਹਾਡੇ ਦੇ ਵੱਲੋਂ ਬਾਕੀ ਤੁਹਾਡੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਏ ਪਹਿਲਾ ਇਹ ਪਾਪੀ ਚੱਲੇਗਾ ਮੂਰੇ ਪਾਸੇ ਆ ਜਾਵੇ ਔਰ ਕਾਲਤਖ ਸਾਹਿਬ ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਫੈਸਲਾ ਠੋਸ ਲੈਣ ਹੀ ਕਰਨ ਕਿ ਇਹ ਕਾਲਤਖ ਸਾਹਿਬ ਨੂੰ ਨਸੀਹ ਦਿੱਤੀ ਜਾ ਰਹੀ ਹੈ ਕਿ ਕੋਈ ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਨੀ ਨਹੀਂ ਤੁਸੀਂ ਆਪ ਹੀ ਜਦ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ ਉਹਨਾਂ ਸਾਰੇ ਪਾਸਿਓ ਮਾਫ ਕਰਵਾ ਗਏ